ਦੋਸਤੋ ਆ ਮਸ਼ੀਨ ਕਿਸਾਨ ਲਈ ਵਰਦਾਨ ਹੈ ਦੋਸਤੋ ਤੇ ਦੋਸਤੋ ਆ ਮਸ਼ੀਨ ਇੱਕ ਸਮੇਂ ਦੇ ਵਿੱਚ ਤਿੰਨ ਕੰਮ ਕਰਦੀ ਹੈ ਤੇ ਦੋਸਤੋ ਜਿੰਨਾ ਵੀਰਾਂ ਕੋਲੇ ਮੱਕੀ ਆ ਤੇ ਉਹ ਮੱਕੀ ਨੂੰ ਸੀਲਣਾ ਚਾਹੁੰਦੇ ਨੇ ਤਾਂ ਐਸ ਮਸ਼ੀਨ ਦੀ ਵਰਤੋਂ ਕਰ ਸਕਦੇ ਨੇ ਤੋ ਦੋਸਤੋ ਇਹ ਮਸ਼ੀਨ ਪਹਿਲਾ ਕੰਮ ਮੱਕੀ ਸੀਲਦੀ ਆ ਦੇਖੋ ਤੁਸੀਂ ਕਿੱਡੇ ਸੋਹਣੇ ਤਰੀਕੇ ਨਾਲ ਮੱਕੀ ਸੀਲ ਰਹੀ ਆ ਤਾਂ ਜੋ ਮੱਕੀ ਚ ਗੰਦ ਨਾ ਹੋਵੇ ਦੂਜਾ ਕੰਮ ਮੱਕੀ ਦੇ ਨਾਲ ਮਿੱਟੀ ਵੀ ਲਾ ਰਹੀ ਆ ਦੋਸਤੋ ਉਹ ਦੇਖ ਸਕਦੇ ਤੁਸੀਂ ਮਿੱਟੀ ਲੱਗ ਰਹੀ ਆ ਤੇ ਤੀਜਾ ਕੰਮ ਮੱਕੀ ਨੂੰ ਯੂਰੀਆ ਵੀ ਪਾਈ ਜਾ ਰਹੀ ਦੋਸਤੋ ਤੇ ਬਹੁਤ ਹੀ ਲਿਮਟਿਡ ਯੂਰੀਆ ਪਾਈ ਜਾ ਰਹੀ ਆ ਤਾਂ ਜੋ ਇੱਕ ਸਾਰ ਯੂਰੀਆ ਪਵੇ ਤਾਂ ਦੇਖ ਲਓ ਦੋਸਤੋ ਯੂਰੀਆ ਵੀ ਉੱਥੇ-ਉੱਥੇ ਪਾ ਰਹੀ ਆ ਮੱਕੀ ਜਿੱਥੇ-ਜਿੱਥੇ ਮੱਕੀ ਦੇ ਟਾਣਡੇ ਨੇ ਤੇ ਇਸ ਤਰੀਕੇ ਨਾਲ ਤਾਂ ਮੱਕੀ ਨੇ ਸੋਹਣੀ ਹੋਣਾ ਹੀ ਹੋਣਾ ਤੇ ਮੈਨੂੰ ਤਾਂ ਇਹ ਪ੍ਰੋਜੈਕਟ ਬਹੁਤ ਵਧੀਆ ਲੱਗਿਆ ਦੋਸਤੋ ਇਹ ਸ਼ੇਅਰ ਕਰਨਾ ਤਾਂ ਬੰਦ ਹੀ ਆ ਇਹ ਕਿੱਥੇ ਬੰਦ ਆ ਕਿੱਥੋਂ ਮਿਲਦਾ ਬਾਈ ਜੀ ਕਿਸੇ ਨੂੰ ਪਤਾ ਹੋਵੇ ਤਾਂ ਕਮੈਂਟ ਸੈਕਸ਼ਨ 'ਚ ਆਪਦਾ ਨੰਬਰ ਤੇ ਆਪਦਾ ਐਡਰੈਸ ਤੇ ਆਪਦਾ ਪਤਾ ਜਰੂਰ ਦਵੇ ਜਿਹੜਾ ਵੀ ਇਸ ਪ੍ਰੋਜੈਕਟ ਨੂੰ ਬਣਾਉਂਦਾ ਵੀਡੀਓ ਬਹੁਤ ਸੋਹਣੀ ਲੱਗੀ ਸ਼ੇਅਰ ਕਰ